ਸਤਿ ਸ਼੍ਰੀ ਅਕਾਲ ਜੀ, ਮੈਂ Arashdeep Kaur Sandhu ਤੇ ਗੱਲ ਕਰ ਰਹੇ ਹਾਂ ਕਿ Manpreet Ayali ਫਿਰ ਵਾਪਸੀ ਕਰ ਰਹੇ ਨੇ ਸ਼੍ਰੋਮਣੀ Akali Dal ਦੇ ਵਿੱਚ। ਕਿ ਇੱਕ ਵਾਰ ਫਿਰ Sukhbir Badal ਅਤੇ Manpreet Ayali ਨਜ਼ਰ ਆਉਣਗੇ ਇਕੱਠੇ? ਇਹਦੇ ਉੱਤੇ ਜਵਾਬ ਦਿੱਤਾ ਹੈ ਖੁਦ Sukhbir Badal ਨੇ ਤੇ ਉਹਨਾਂ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਜਿੱਥੇ ਸ਼੍ਰੋਮਣੀ Akali Dal ਦੇ ਵੱਡੇ ਸਿਆਸੀ ਸੰਕਟ ਦੇ ਦੋ ਚਾਰ ਧੜੇ ਬਣੇ ਹੋਏ ਹਨ, ਉਹ ਵੀ ਇੱਕ ਲਿਆਦਾ ਗੱਲ ਹੈ। ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਾਸਾ ਵਟਿਆ ਸ਼੍ਰੋਮਣੀ Akali Dal ਨੇ, ਉਹ ਵੀ ਇੱਕ ਲਿਆਦਾ ਗੱਲ ਹੈ। ਪਰ ਪੰਜ ਮੈਂਬਰੀ ਕਮੇਟੀ ਨੇ ਸ਼੍ਰੀ ਤਖਤ ਸਾਹਿਬ ਦੇ ਅਨੁਸਾਰ ਜੋ ਭਰਤੀ ਮੁਹਿੰਮ ਨੂੰ ਲਗਾਤਾਰ ਚਲਾਇਆ ਜਾ ਰਿਹਾ ਹੈ ਤੇ ਥਾਂ ਥਾਂ ਇੱਕ ਵੱਡੇ ਇਕੱਠ ਵੀ ਸਾਹਮਣੇ ਨਜ਼ਰ ਆਉਂਦੇ ਦਿਖਾਈ ਦੇ ਰਹੇ ਹਨ। ਵੱਡੇ ਵੱਡੇ ਇਕੱਠ ਜਿਹੜੇ ਲੱਗ ਰਹੇ ਨੇ, ਉਹ ਵੀ ਲੋਕਾਂ ਨੂੰ ਪਤਾ ਹੀ ਹੈ। ਗੱਲ ਕਰਦੇ ਹਾਂ ਜੀ ਅੱਜ ਜਿੱਥੇ Sukhbir Badal ਦਾਖਾ ਪਹੁੰਚੇ, ਉੱਥੇ ਪਹੁੰਚ ਕੇ ਜੋ ਸਭ ਤੋਂ ਵੱਡਾ ਉਹਨਾਂ ਨੇ ਐਲਾਨ ਕੀਤਾ, ਜੋ ਉਹਨਾਂ ਨੇ ਸਟੇਜ ਦੇ ਉੱਤੇ ਆਪਣੀ ਸਪੀਚ ਦੇਣ ਦੇ ਅਨੁਸਾਰ ਉਹਨਾਂ ਨੇ ਗੱਲ ਰੱਖੀ, ਉਹਨਾਂ ਨੇ ਕਿਹਾ ਕਿ ਸ਼੍ਰੋਮਣੀ Akali Dal ਦੇ ਵਿੱਚ ਹੁਣ Manpreet Ayali ਨੂੰ ਵਾਪਸੀ ਨਹੀਂ ਦਿੱਤੀ ਜਾਵੇਗੀ, ਉਹ ਇੱਕ ਗੱਦਾਰ ਹੈ। ਉਹਨਾਂ ਨੇ ਗੱਦਾਰ ਤੱਕ ਦਾ Manpreet Ayali ਦੇ ਸਿਰ ਤੇ ਤਾਜ ਪਹਿਨਾ ਦਿੱਤਾ। ਉਹਨਾਂ ਨੇ ਕਿਹਾ ਕਿ ਉਹ ਇੱਕ ਗੱਦਾਰ ਹੈ, ਉਹਨੂੰ ਇਸ ਤੋਂ ਪਹਿਲਾਂ ਕੋਈ ਨਹੀਂ ਪੁੱਛਦਾ ਸੀ, ਉਹਨੂੰ ਜੇ ਉਹ ਅੱਜ ਕੁਝ ਬਣਿਆ ਹੈ ਤਾਂ ਉਹ ਅਕਾਲੀ ਪਾਰਟੀ ਦੇ ਸਿਰ ਤੇ ਹੀ ਬਣਿਆ ਹੈ। ਉਹ ਅੱਜ ਜੇ ਕਰੋੜਾਂ ਰੁਪਈਏ ਉਹਨੇ ਕਮਾਏ ਨੇ ਤੇ ਉਹ Sukhbir Badal ਦੇ ਕਰਕੇ ਹੀ ਕਮਾਏ ਨੇ, ਜੋ ਉਹਨਾਂ ਨੇ ਬਾਈਪਾਸ ਕੱਢੇ ਨੇ ਉਸ ਵਿੱਚੋਂ ਹੀ ਉਹਨੇ ਕਰੋੜਾਂ ਰੁਪਈਏ ਕਮਾਏ ਨੇ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ Akali Dal ਇੱਕ ਉਹਦੀ ਇਹ ਪਾਰਟੀ ਉਹਦੀ ਇੱਕ ਮਾਂ ਸੀ। ਉਹਨਾਂ ਨੇ ਕਿਹਾ ਕਿ ਉਹਦੀ ਇੱਕ ਮਾਂ ਸੀ, ਪਰ ਉਹਨੇ ਉਸ ਮਾਂ ਦੀ ਇੱਜ਼ਤ ਨਹੀਂ ਰੱਖੀ, ਇਸ ਕਰਕੇ ਉਹਨੂੰ ਗੱਦਾਰ ਦਾ ਹੀ ਉਹਨਾਂ ਨੇ ਇੱਕ ਤਾਜ ਪਹਿਨਾ ਦਿੱਤਾ ਹੈ। ਤੇ ਉਹਨਾਂ ਬਾਰੇ ਉਹਨਾਂ ਨੇ ਇਹ ਗੱਲ ਵੀ ਕਹੀ Sukhbir Badal ਨੇ ਕਿ Manpreet Ayali ਨੂੰ ਕਦੀ ਵੀ ਵਾਪਸੀ ਨਹੀਂ ਮਿਲੇਗੀ Akali Dal ਪਾਰਟੀ ਦੇ ਵਿੱਚ। ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਹੁਣ ਉਹ ਕਦੀ ਵੀ ਵਾਪਸੀ ਨਹੀਂ ਕਰੇਗਾ ਜਾਂ ਉਹਨੂੰ ਕਰਨ ਹੀ ਨਹੀਂ ਦਿੱਤੀ ਜਾਵੇਗੀ। ਤਾਂ ਇਹਦਾ ਮਤਲਬ ਹੈ ਕਿ ਹੁਣ ਜੋ Manpreet Ayali ਨੇ, ਉਹ Akali Dal ਦੇ ਵਿੱਚ ਨਜ਼ਰ ਨਹੀਂ ਆਉਣਗੇ। ਇਸ ਉੱਤੇ ਕੋਈ Manpreet Ayali ਵੱਲੋਂ ਬਿਆਨ ਨਿਕਲ ਕੇ ਹਜੇ ਤੱਕ ਕੋਈ ਸਾਹਮਣੇ ਨਹੀਂ ਆਇਆ ਹੈ, ਕੋਈ ਗੱਲ ਨਿਕਲ ਕੇ ਨਹੀਂ ਆਈ ਹੈ, ਲੇਕਿਨ ਉਹਨਾਂ ਨੇ ਇਹ ਐਲਾਨ ਕਰ ਦਿੱਤਾ ਹੈ ਕਿ Manpreet Ayali ਦੀ ਹੁਣ ਸ਼੍ਰੋਮਣੀ Akali Dal ਦੇ ਵਿੱਚ ਐਂਟਰੀ ਨਹੀਂ ਹੋਵੇਗੀ। ਬਾਕੀ ਜਿਵੇਂ ਹੀ ਕੋਈ ਸਮਾਚਾਰ ਮਿਲਦਾ ਹੈ, ਦੁਬਾਰਾ ਪੇਸ਼ ਹੋਵਾਂਗੇ।